ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਰਾਗ ਸੋਰਠ ਦੇ ਦੂਸਰੇ ਸ਼ਬਦ ਦੀ ਵਾਰੀ ਹੈ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ Gur Parsad. ਸੋਰਠ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ। Man Hali ਕਿਰਸਾਣੀ ਕਰਣੀ, ਸਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਭਾਉ ਕਰਮ ਕਰ ਜਮਸੀ, ਸੇ ਕਰ ਭਾਗਨ ਦੇਖ। ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਇਆ, ਵਿਰਲਾ ਬੂਝੇ ਕੋਇ ਰਹਾਉ। ਹਾਣ ਹਟ ਕਰ ਆਰਜਾ, ਸਚ ਨਾਮ ਕਰ ਵਥ। ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸਨੋ ਰੁਖ, ਤਿਸ ਵਿੱਚ ਤਿਸਨੂੰ ਰਖ। ਵਣਜਾਰਿਆ ਸੋ ਵਣਜ ਕਰ, ਲੈ ਲਾਹਾ ਮਨ ਹਸ। ਸੁਨ ਸਾਸਤਰ ਸੌਦਾਗਰੀ, ਸਤ ਘੋੜੇ ਲੈ ਚੱਲ। ਖਰਚ ਬਨ ਚੰਗਿਆਈਆਂ, ਮਤ ਮਨ ਜਾਣੇ ਕਲ। ਨਿਰੰਕਾਰ ਕੇ ਦੇਸ ਜਾਏ, ਤਾਂ ਸੁਖ ਲਏ ਮਹਿਲ। ਲਾਏ ਚਿਤ ਕਰ ਚਾਕਰੀ, ਮਨ ਨਾਮ ਕਰ ਕੰਮ। ਬਨ ਵਧੀਆ ਕਰ ਧਾਵਣੀ, ਤਾ ਕੋ ਆਖੇ ਧੰਨ। ਨਾਨਕ ਵੇਖੇ ਨਦਰ ਕਰ, ਚੜੇ ਚਵਗਣ ਵੰਨ। ਲਾਏ ਚਿਤ ਕਰ ਚਾਕਰੀ, ਮਨ ਨਾਮ ਕਰ ਕੰਮ। ਬਨ ਬਦੀਆਂ ਕਰ ਧਾਵਣੀ, ਤਾ ਕੋ ਆਖੇ ਧੰਨ। ਨਾਨਕ ਵੇਖੇ ਨਦਰ ਕਰ, ਚੜੇ ਚੌਗਣ ਵੰਨ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ Sikh ਦੇ ਰਹੇ ਹਨ ਕਿ ਹੇ ਭਾਈ, ਤੂੰ ਆਪਣੇ ਮਨ ਨੂੰ ਹਲ ਵਾਹਣ ਵਾਲਾ ਬਣਾ, ਆਪਣੀ ਕਰਨੀ ਨੂੰ ਵਾਹੀ ਦਾ ਕੰਮ ਸਮਝਾ, ਆਪਣੇ ਉੱਦਮ ਨੂੰ ਪਾਣੀ ਅਤੇ ਸਰੀਰ ਨੂੰ ਖੇਤ ਬਣਾ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ ਉਸ ਵਿੱਚ ਭਾਵ ਜਿਸ ਤਰ੍ਹਾਂ ਅਸੀਂ ਖੇਤੀ ਕਰਨ ਲੱਗਿਆਂ ਖੇਤ ਨੂੰ ਤਿਆਰ ਕਰੀਦਾ, ਗੁਰੂ ਜੀ ਸਾਨੂੰ ਆਖ ਰਹੇ ਨੇ ਆਪਣੇ ਮਨ ਅਤੇ ਸਰੀਰ ਨੂੰ ਨਾਮ ਜਪਣ ਵਾਸਤੇ ਕਿਸ ਤਰ੍ਹਾਂ ਤਿਆਰ ਕਰਨਾ ਹੈ ਜੀ। ਗੁਰੂ ਜੀ ਆਖਦੇ ਹਨ, ਫਿਰ ਗੁਰਸ਼ਬਦ Gurbani ਨਾਮ ਦਾ ਉਸ ਵਿੱਚ ਬੀਜ ਪਾ, ਸੰਤੋਖ ਨੂੰ ਸੁਹਾਗਾ। ਜਿਸ ਤਰ੍ਹਾਂ ਜਦੋਂ ਫਸਲ ਬੀਜੀ ਦੀ ਹੈ, ਬੀਜ ਕੇ ਤੇ ਫਿਰ ਉਹਦੇ ਵਿੱਚ ਤੇ ਸੁਹਾਗਾ ਫੇਰਦੇ, ਉਸੇ ਤਰ੍ਹਾਂ ਗੁਰੂ ਜੀ ਕਹਿੰਦੇ ਨੇ ਸੰਤੋਖ ਨੂੰ ਆਪਣਾ ਸੁਹਾਗਾ ਅਤੇ ਨਿਮਰਤਾ ਨਾਲ ਰਹਿਣ ਵਾਲੇ ਜੀਵਨ ਨੂੰ ਆਪਣਾ ਰਾਖਾ ਬਣਾਓ ਜੀ। ਫਿਰ ਗੁਰੂ ਜੀ ਆਖਦੇ ਹਨ, ਪ੍ਰੇਮ ਵਾਲੇ ਕਰਮ ਕਰਨ ਨਾਲ ਹੀ ਗੁਰਸ਼ਬਦ Gurbani ਨਾਮ ਰੂਪ ਬੀਜ ਜੰਮੇਗਾ ਜੀ। ਫਿਰ ਗੁਰੂ ਜੀ ਆਖਦੇ ਹਨ, ਅਜਿਹੀ ਖੇਤੀ ਕਰਨ ਵਾਲੇ ਘਰਾਂ ਨੂੰ ਭਾਗਾਂਸ਼ਾਲੀ ਘਰ ਕਹਿੰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਭਾਈ, ਅੰਤ ਸਮੇਂ ਮਾਇਆਵੀ ਪਦਾਰਥ ਤੇਰੇ ਨਾਲ ਨਹੀਂ ਜਾਣੇ ਜੀ। ਫਿਰ ਗੁਰੂ ਜੀ ਆਖਦੇ ਹਨ, ਇਸ ਮਾਇਆ ਨੇ ਸਾਰੇ ਜਗ ਸੰਸਾਰ ਨੂੰ ਮੋਹਿਆ ਹੋਇਆ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਕੋਈ ਵਿਰਲੇ ਜੀਵ ਹੀ ਗੁਰਸ਼ਬਦ Gurbani ਨਾਮ ਸਿਮਰਨ ਨਾਲ ਇਸ ਤੱਥ ਨੂੰ ਬੁੱਝਦੇ ਹਨ ਜੀ, ਸਮਝਦੇ ਹਨ ਜੀ। ਰਹਾਉ। ਫਿਰ ਗੁਰੂ ਜੀ ਆਖਦੇ ਹਨ, ਭਾਈ, ਤੂੰ ਨਿੱਤ ਨਾਸ ਹੋਣ ਵਾਲੀ ਉਮਰ ਨੂੰ ਆਪਣੀ ਦੁਕਾਨ ਬਣਾ। ਭਾਵ ਸਾਡੀ ਉਮਰ ਹਰ ਰੋਜ਼ ਹਰ ਘੰਟੇ ਬੀਤਦੀ ਚਲੀ ਜਾ ਰਹੀ ਹੈ ਅਤੇ ਸੱਚੇ ਗੁਰਸ਼ਬਦ Gurbani ਨਾਮ ਨੂੰ ਸੌਦਾ ਸਮਝੋ ਜੀ। ਫਿਰ ਗੁਰੂ ਜੀ ਆਖਦੇ ਹਨ, ਆਪਣੀ ਸੁਰਤ ਅਤੇ ਸੋਚ ਨੂੰ ਭਾਂਡੇ ਰੂਪ ਭਾਵ ਸੌਦਾ ਰੱਖਣ ਵਾਲੀ ਥਾਂ ਬਣਾ ਜੀ। ਫਿਰ ਗੁਰੂ ਜੀ ਆਖਦੇ ਹਨ, ਉਸ ਵਿੱਚ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਰੂਪ ਸੌਦੇ ਨੂੰ ਰੱਖੋ ਜੀ। ਫਿਰ ਗੁਰੂ ਜੀ ਆਖਦੇ ਹਨ, ਸਤਸੰਗੀਆਂ ਵਪਾਰੀਆਂ ਨਾਲ ਬੈਠ ਕੇ ਵਣਜ ਵਪਾਰ ਕਰ ਅਤੇ ਲਾਭ ਪ੍ਰਾਪਤ ਕਰਕੇ ਆਪਣੇ ਮਨ ਨੂੰ ਖੁਸ਼ ਕਰੋ ਜੀ। ਭਾਵ ਗੁਰਸ਼ਬਦ Gurbani ਨਾਮ ਸਿਮਰੋ ਜੀ ਅਤੇ ਹੋਰ ਸਾਧ ਸੰਗਤ ਵਿੱਚ ਮਿਲ ਬੈਠ ਪਰਮੇਸ਼ਰ ਹਰ ਦੇ ਗੁਣਗਾਨ ਕਰਕੇ ਆਤਮਿਕ ਸੁਖ ਪਾਓ ਜੀ, ਆਤਮਿਕ ਖੁਸ਼ੀ ਨੂੰ ਪ੍ਰਾਪਤ ਕਰੋ ਜੀ। ਫਿਰ ਗੁਰੂ ਜੀ ਆਖਦੇ ਹਨ, ਸ਼ਾਸਤਰਾਂ ਨੂੰ ਸੁਣਨ ਦੀ ਆਪਣੀ ਕਿਰਿਆ ਨੂੰ ਤੂੰ ਆਪਣੀ ਸੌਦਾਗਰੀ ਬਣਾ ਅਤੇ ਸੱਚੇ ਗੁਰਸ਼ਬਦ Gurbani ਨਾਮ ਰੂਪ ਘੋੜੇ ਸੌਦੇ ਨਾਲ ਲੱਦ ਕੇ ਚੱਲ ਪੈ, ਭਾਵ ਆਪਣਾ ਜੀਵਨ ਬਿਤਾ। ਫਿਰ ਗੁਰੂ ਜੀ ਆਖਦੇ ਹਨ, ਆਪਣੇ ਜੀਵਨ ਸਫ਼ਰ ਦੇ ਖਰਚ ਲਈ ਸੱਚੇ ਨਾਮ ਦੀਆਂ ਚੰਗਿਆਈਆਂ ਪੱਲੇ ਬੰਨ੍ਹ ਲੈ ਜੀ। ਫਿਰ ਗੁਰੂ ਜੀ ਆਖਦੇ ਨੇ, ਹੇ ਮਨ, ਇਹ ਕੱਲ੍ਹ ਉੱਤੇ ਨਾ ਟਾਲ, ਭਾਵ ਕਿ ਮੈਂ ਕੱਲ੍ਹ ਕਰਾਂਗਾ। ਜੋ ਉੱਦਮ ਕਰਨਾ ਹੈ ਜੀ, ਉਹ ਅੱਜ ਹੀ ਕਰੋ ਜੀ, ਹੁਣ ਹੀ ਕਰੋ ਜੀ। ਫਿਰ ਗੁਰੂ ਜੀ ਆਖਦੇ ਹਨ, ਜਦੋਂ ਕਰਤਾ ਪੁਰਖ ਪਰਮੇਸ਼ਰ ਪ੍ਰਭ ਦੇ ਦੇਸ਼ ਵਿੱਚ ਜਦੋਂ ਜਾਏਗਾ ਜੀ, ਭਾਵ ਜਦੋਂ ਅਸੀਂ ਉਮਰ ਭੋਗ ਕੇ ਅੱਗੇ ਜਾਵਾਂਗੇ ਜੀ, ਤਾਂ ਪਰਮੇਸ਼ਰ ਪ੍ਰਭ ਦੇ ਮਹਿਲ ਵਿੱਚ ਆਤਮਿਕ ਸੁੱਖ ਪ੍ਰਾਪਤ ਹੋਵੇਗਾ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਜਗਿਆਸੂ, ਆਪਣਾ ਮਨ ਚਿੱਤ ਲਗਾ ਕੇ ਉਸ ਕਰਤਾ ਪੁਰਖ ਪ੍ਰਭ ਦੀ ਨੌਕਰੀ ਕਰੋ ਜੀ। ਗੁਰਸ਼ਬਦ Gurbani ਨਾਮ ਨੂੰ ਮੰਨ ਕੇ, ਵਿਚਾਰ ਕੇ ਕਰਮ ਕਰੋ ਜੀ ਅਤੇ ਆਪਣੀ ਬਦੀਆਂ ਦੇ ਰੋਕਣ ਨੂੰ ਕਾਰਜਸ਼ੀਲਤਾ ਬਣਾਓ ਜੀ, ਤਦ ਹੀ ਤੈਨੂੰ ਲੋਕੀ ਧੰਨ ਧੰਨ ਕਹਿਣਗੇ ਜੀ। ਨਾਨਕ ਦਾ ਕਥਨ ਹੈ ਜੀ ਕਿ ਤਦ ਪਰਮੇਸ਼ਰ ਪ੍ਰਭ ਤੇਰੇ ਵੱਲ ਮਿਹਰ ਦੀ ਨਜ਼ਰ ਨਾਲ ਵੇਖੇਗਾ ਜੀ ਅਤੇ ਤੈਨੂੰ ਚਾਰ ਗੁਣਾ ਗੁਰਸ਼ਬਦ Gurbani ਨਾਮ ਪ੍ਰੇਮ ਦਾ ਰੰਗ ਚੜ੍ਹੇਗਾ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਆਪਣਾ ਜੀਵਨ ਜੋ ਹੈ ਉਹ ਕਿਸ ਤਰ੍ਹਾਂ ਚੰਗਿਆਈਆਂ ਨਾਲ ਢਾਲਣਾ ਹੈ, ਕਿਸ ਤਰ੍ਹਾਂ ਗੁਰਸ਼ਬਦ Gurbani, ਸੱਚੇ ਗੁਰਸ਼ਬਦ Gurbani ਨਾਮ ਨਾਲ ਲੱਗਣਾ ਹੈ, ਗੁਰਗਿਆਨ ਹਾਸਲ ਕਰਨਾ ਹੈ, ਉਸ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਉਣਾ ਹੈ। ਗੁਰੂ ਜੀ ਨੇ ਸਾਨੂੰ ਖੇਤੀ ਰੂਪ ਵਣਜ ਕੇ ਵੱਖ-ਵੱਖ ਕਾਰਜਾਂ ਅਤੇ ਸੰਦਾਂ ਦਾ ਜ਼ਿਕਰ ਕਰਕੇ ਗੁਰਸ਼ਬਦ Gurbani ਨਾਮ ਦੀ ਸਾਧਨਾ ਵੱਲ ਪ੍ਰੇਰਿਤ ਕੀਤਾ ਹੈ ਜੀ ਅਤੇ ਮਾਇਆਵੀ ਪਦਾਰਥਾਂ ਦੇ ਭੋਗਾਂ ਤੋਂ ਦੂਰ ਰਹਿਣ ਦੀ ਤਕੀਦ ਦਿੱਤੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਦੇ ਗੁਣਾਂ ਨੂੰ ਅਰਜਿਤ ਕਰਨ ਵਾਲੇ ਸਾਧਕ ਪਰਮੇਸ਼ਰ ਪ੍ਰਭ ਦੀ ਦਰਗਾਹ ਵਿੱਚ ਪ੍ਰਤਿਸ਼ਠਾ ਪ੍ਰਾਪਤ ਕਰਦੇ ਹਨ ਜੀ। ਇਸ ਤਰ੍ਹਾਂ ਉਹ ਭਾਗਸ਼ਾਲੀ ਹੋ ਜਾਂਦੇ ਹਨ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।